ਹਾਂ, ਬਿਲਕੁਲ ਜੀ, ਬਲਵਿੰਦਰ ਸਿੰਘ ਪੱਖੋਕੇ ਨੇ ਵੀ ਬੜੇ ਬੰਦਿਆਂ ਦੇ ਨਾਲ ਇੰਟਰਵਿਊ ਕੀਤੀ ਹੈ ਢਿੱਲੋਂ ਸਾਹਿਬ, ਜਿਨ੍ਹਾਂ ਤੇ ਇਹਨੇ ਅਤਿਆਚਾਰ ਕੀਤਾ, ਬਹੁਤ ਜ਼ਿਆਦਾ, ਘਰਾਂ ਦੇ ਘਰ ਖਾਲੀ ਕਰ ਦਿੱਤੇ, ਏਡਾ ਵੱਡਾ ਬੁੱਚੜ ਸੀਗਾ ਇਹ। ਕਿਉਂਕਿ ਕਾਫੀ ਸਟੋਰੀਆਂ ਬਲਵਿੰਦਰ ਪੱਖੋਕੇ ਨੇ ਕਵਰ ਕੀਤੀਆਂ, ਇਹ ਹੱਦੋਂ ਵੱਧ ਯਾਨੀ ਕਿ ਟੌਰਚਰ ਕਰਦਾ ਹੁੰਦਾ ਸੀਗਾ ਇਹ।
ਨਹੀਂ, ਉਹਦੇ 'ਚ ਤਾਂ ਵੈਸੇ ਇੱਕ ਗੱਲ ਹੋਰ ਆਈ ਹੈ, ਕਹਿੰਦੇ ਇੱਕ ਸਾਬਕਾ ਫੌਜੀ ਸੀ, ਜਿਸ ਫੌਜੀ ਨੇ ਦੋ ਜੰਗਾਂ ਲੜੀਆਂ ਸੀ। ਜੀ। ਔਰ ਉਹ ਫੌਜ ਦੇ ਵਿੱਚ ਜ਼ਖਮੀ ਵੀ ਹੋਇਆ ਸੀ ਤੇ ਭਾਰਤ ਸਰਕਾਰ ਨੇ ਉਹਨੂੰ ਕੀਰਤੀ ਸਨਮਾਨ ਦੇ ਨਾਲ ਜਿਹੜਾ ਸਨਮਾਨਿਤ ਕੀਤਾ ਸੀ, ਬੰਦੇ ਨੂੰ ਅਵਾਰਡ ਮਿਲਿਆ ਸੀ। ਜੀ। ਉਸ ਬੰਦੇ ਨੂੰ ਵੀ ਇਸ ਬੰਦੇ ਨੇ ਟੌਰਚਰ ਹੀ ਨਹੀਂ ਕੀਤਾ, ਕਹਿੰਦੇ ਇਕੱਲਾ ਖਤਮ ਹੀ ਕਰਤਾ ਸੀ। ਜੇ ਭਾਰਤ ਸਰਕਾਰ ਵੱਲੋਂ ਜਿਹੜਾ ਬੰਦਾ ਸਨਮਾਨਿਤ ਹੋਵੇ, ਜਿਹਨੇ ਦੇਸ਼ ਦੀ ਰਾਖੀ ਦੀ ਖਾਤਰ ਜੰਗਾਂ ਲੜੀਆਂ ਹੋਣ, ਜ਼ਖਮੀ ਹੋਇਆ ਹੋਵੇ, ਉਹੋ ਜਿਹੇ ਬੰਦੇ ਨੂੰ ਵੀ ਬੰਦਾ ਬਖਸ਼ਦਾ ਨਹੀਂ। ਤਾਂ ਕੁੱਲ ਮਿਲਾ ਕੇ ਬੰਦਾ ਤਾਂ ਮੈਂ ਮਾੜਾ ਕਹਾਂਗੇ, ਧਾਰਮਿਕ ਬੰਦਿਆਂ ਦੀ ਗੱਲ ਸਭ ਤੋਂ ਵੱਡੀ ਗੱਲ ਹੁੰਦੀ ਹੈ ਜੀ। ਧਾਰਮਿਕ ਬੰਦੇ, ਧਾਰਮਿਕ ਆਗੂ ਜਿਹੜੇ ਰੱਬ ਰੱਬ ਕਰਦੇ ਆ, ਜਿਹੜੇ ਲੋਕਾਂ ਨੂੰ ਮਾਨਵਤਾ ਦਾ ਸੁਨੇਹਾ ਦਿੰਦੇ ਆ, ਜੀ। ਜੇ ਉਹਨਾਂ ਨੂੰ ਫੜ ਕੇ ਵੀ ਕੋਈ ਮਾਰਦਾ ਤਾਂ ਮੇਰੇ ਖਿਆਲ ਮੁਤਾਬਕ ਇਹ ਤੋਂ ਵੱਡਾ ਤਾਂ ਕੋਈ ਗੁਨਾਹ ਨਹੀਂ ਹੁੰਦਾ। ਜੀ। ਹਾਂ, ਜਿੱਥੋਂ ਤੱਕ ਮਨਦੀਪ ਹੋਰਾਂ ਨੇ ਕਿਹਾ ਕਿ ਇਹਨੂੰ ਜ਼ਮਾਨਤਾਂ ਕਿਉਂ ਮਿਲਦੀਆਂ, ਦੇਖੋ, ਜ਼ਮਾਨਤਾਂ ਮਿਲਣ ਵਾਲਾ ਮਾਮਲਾ, ਇਹੋ ਜਿਹੇ ਕੇਸਾਂ ਦੇ ਵਿੱਚ ਸਜ਼ਾ ਹੋ ਜਾਣੀ ਹੀ ਬਹੁਤ ਵੱਡੀ ਗੱਲ ਹੁੰਦੀ ਹੈ। ਜੀ। ਜਦੋਂ ਕੋਈ ਕਾਨੂੰਨ ਨਾ ਹੋਵੇ, ਕਾਇਦਾ ਨਾ ਹੋਵੇ, ਜਿਨ੍ਹਾਂ ਨੂੰ ਇਹ ਪੂਰੀਆਂ ਇਹਨਾਂ ਨੂੰ ਖੁੱਲ੍ਹਾਂ ਦਿੱਤੀਆਂ ਹੋਣ, ਜਿਹਨੂੰ ਮਰਜ਼ੀ ਆ ਮਾਰੋ, ਜਿਹਨੂੰ ਮਰਜ਼ੀ ਆ ਵੱਢੋ, ਤੁਹਾਨੂੰ ਕੋਈ ਪੁੱਛਣ ਵਾਲਾ ਨਹੀਂ। ਉਹਨਾਂ ਹਾਲਾਤਾਂ ਦੇ ਵਿੱਚੋਂ ਜੇ ਕੁਝ ਸੂਰਮੇ ਨਿੱਤਰੇ ਆ, ਕੁਝ ਲੋਕਾਂ ਨੇ ਪਟੀਸ਼ਨਾਂ ਪਾਈਆਂ ਵੀਆਂ, ਸੁਪਰੀਮ ਕੋਰਟ ਨੇ, ਹਾਈ ਕੋਰਟਾਂ ਨੇ ਜੇ ਸੀਬੀਆਈ ਦੀ ਜਾਂਚ ਲਾਈ ਹੈ, ਤਾਂ ਕਿਉਂਕਿ ਪੁਲਿਸ ਤਾਂ ਸਾਰੀ ਪ੍ਰਭਾਵ ਥੱਲੇ ਸੀਗੀ। ਜੀ। ਪੁਲਿਸ ਤਾਂ ਆਪਣੇ ਹਾਕਮਾਂ ਦੇ ਪ੍ਰਭਾਵ ਥੱਲੇ ਸੀ ਤੇ ਇਸ ਪੁਲਿਸ ਨੇ ਤਾਂ ਕੁਝ ਕਰਨਾ ਨਹੀਂ ਸੀ। ਇਹ ਕੁਝ ਇੱਕ ਬੰਦੇ ਜਿਹੜੇ ਨੂੰ ਸਜ਼ਾਵਾਂ ਹੋਈਆਂ, ਉਹ ਸੀਬੀਆਈ ਕੋਰਟ ਵੱਲੋਂ ਹੀ ਹੋ ਗਏ। ਜੀ। ਤੇ ਸੀਬੀਆਈ ਨੇ ਉਹਨਾਂ ਦੀ ਤਫਤੀਸ਼ ਕੀਤੀ ਹੈ। ਇੱਥੇ ਇਹ ਵੀ ਆਪਾਂ ਨੂੰ ਗੱਲ ਮੰਨਣੀ ਪੈਣੀ ਹੈ ਵੀ ਸੀਬੀਆਈ ਦੀਆਂ ਤਫਤੀਸ਼ਾਂ ਵੀ ਇਹ ਤਾਂ ਹੋਣ ਲੱਗੀਆਂ ਕਿਉਂਕਿ ਜਿਹਦੇ ਵਿੱਚ ਸਰਦਾਰ ਜਸਵੰਤ ਸਿੰਘ ਖਾਲੜਾ ਨੇ ਬੜੀ ਵੱਡੀ ਘਾਲਣਾ ਘਾਲੀ ਸੀ, ਉਹਨਾਂ ਨੇ ਜਿਹੜੀਆਂ ਅਣਪਛਾਤੀਆਂ ਲਾਸ਼ਾਂ ਵਾਲਾ ਮਾਮਲਾ ਆਇਆ ਸੀ ਤੇ ਉਹ ਮਾਮਲਾ ਵੀ ਸੁਪਰੀਮ ਕੋਰਟ ਤੱਕ ਗਿਆ ਸੀ। ਜੀ। ਸੁਪਰੀਮ ਕੋਰਟ ਨੇ ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਨੂੰ ਕਿਹਾ, ਸੀਬੀਆਈ ਨੂੰ ਕਿਹਾ ਕਿ ਤੁਸੀਂ ਪੜਤਾਲ ਕਰੋ। ਜਿੱਥੇ ਹਜ਼ਾਰਾਂ ਲੋਕਾਂ ਨੂੰ ਅਣਪਛਾਤੇ ਕਹਿ ਕੇ ਮਾਰ ਦਿੱਤਾ ਹੋਵੇ, ਅਣਪਛਾਤੀਆਂ ਲਾਸ਼ਾਂ ਬਣਾ ਕੇ ਸੰਸਕਾਰ ਕਰ ਦਿੱਤਾ ਹੋਵੇ, ਉੱਥੇ ਸੀਬੀਆਈ ਨੇ ਵੀ ਹੱਥ ਖੜੇ ਕਰਤੇ ਸੀ, ਅਸੀਂ ਕੀ ਕਰੀਏ ਜੀ, ਸਾਡੇ ਕੋਲ ਤਾਂ ਇੰਨੇ ਸਾਧਨ ਹੀ ਹੈ ਨਹੀਂ। ਉਹ ਪੜਤਾਲ ਪ੍ਰੋਪਰ ਹੋ ਹੀ ਨਹੀਂ ਸਕੀ। ਲੇਕਿਨ ਜੇ ਕੁਝ ਪੜਤਾਲਾਂ ਹੋਈਆਂ ਜਿਨ੍ਹਾਂ ਦੇ ਵਿੱਚ ਇਹੋ ਜਿਹੇ ਜ਼ਾਲਮ ਬੰਦਿਆਂ ਨੂੰ ਟੰਗਿਆ ਗਿਆ, ਤਾਂ ਮੈਂ ਸਮਝਦਾ ਵੀ ਇਹ ਵੀ ਜਿਨ੍ਹਾਂ ਲੋਕਾਂ ਨੇ ਕੇਸ ਲੜੇ ਆ, ਜਿਨ੍ਹਾਂ ਨੇ ਪੈਰਵੀ ਕੀਤੀ ਹੈ, ਜਿਹੜੇ ਵਕੀਲ ਉਹਨਾਂ ਦੇ ਨਾਲ ਖੜੇ ਆ, ਜਿਹੜੀਆਂ ਜਥੇਬੰਦੀਆਂ ਉਹਨਾਂ ਦੇ ਨਾਲ ਖੜੇ ਆ, ਸ਼ੁਕਰਗੁਜ਼ਾਰ ਉਹਨਾਂ ਦਾ ਹੋਣਾ ਚਾਹੀਦਾ ਕਿ ਉਹਨਾਂ ਦੀ ਬਦੌਲਤ ਇਹਨਾਂ ਨੂੰ ਸਜ਼ਾਵਾਂ ਤਾਂ ਮਿਲਣ ਲੱਗ ਗਈਆਂ।
ਬਿਲਕੁਲ ਜੀ।
ਤੁਸੀਂ ਆਪਾਂ ਗੱਲ ਕਰਦੇ ਕਿ ਇਹਨਾਂ ਨੂੰ ਜ਼ਮਾਨਤਾਂ ਕਿਉਂ ਮਿਲਦੀਆਂ, ਕਿਉਂਕਿ ਜੇ ਇਹਨਾਂ ਦੇ ਮਗਰ ਪਾਵਰਫੁਲ ਸਟੇਟ ਖਲੋਤੀ ਹੈ, ਇਹਨਾਂ ਦੇ ਮਗਰ ਇਹਨਾਂ ਦੇ ਜਿਹੜੀ ਹੈਗੀ, ਅੱਜ ਵੀ ਤੁਸੀਂ ਦੇਖੋ ਜਿਨ੍ਹਾਂ ਲੋਕਾਂ ਨੂੰ ਸਜ਼ਾਵਾਂ ਹੋਈਆਂ ਵੀ ਆ, ਜੇਲ੍ਹਾਂ 'ਚ ਸਜ਼ਾਵਾਂ ਭੁਗਤਦੇ ਆ, ਪੁਲਿਸ ਦੇ ਵਿੱਚ ਇਹ ਪ੍ਰਬੰਧ ਕੀਤਾ ਗਿਆ ਕਿ ਉਹਨਾਂ ਨੂੰ ਬਕਾਇਦਾ ਪੈਨਸ਼ਨਾਂ, ਤਨਖਾਹਾਂ ਮਿਲਦੀਆਂ।
ਬਿਲਕੁਲ ਜੀ।
ਕਹਿੰਦੇ ਪਰਸੋਂ ਮੇਰੀ ਕਿਸੇ ਨਾਲ ਗੱਲ ਹੋਈ ਸੀ, ਇੱਕ ਰਿਟਾਇਰਡ ਇੰਸਪੈਕਟਰ ਨਾਲ, ਉਹ ਕਹਿੰਦਾ ਵੀ ਸਾਡੀ ਪੈਨਸ਼ਨ ਤਾਂ ਲੇਟ ਹੋ ਜੇ ਹੋ ਜੇ, ਇਹਦੀ ਤਾਂ ਇੱਕ ਦਿਨ ਲੇਟ ਨਹੀਂ ਹੁੰਦੀ ਔਰ ਉਹ ਪੈਨਸ਼ਨ ਦੇ ਉੱਤੇ ਦਸਤਖਤ ਅੰਗੂਠੇ ਨਹੀਂ ਕਰਾਏ ਜਾਂਦੇ।
ਬਕਾਇਦਾ ਮਤਲਬ ਜਿਹੜਾ ਚੰਡੀਗੜ੍ਹ ਤੋਂ ਬੰਦਾ ਆਉਂਦਾ, ਕੱਲੇ ਕੱਲੇ ਦੇ ਰੈਂਕ ਮੁਤਾਬਕ ਉਹਦੀ ਜਿਹੜੀ ਹੈਗੀ, ਜਿਹੜੀ ਉਹ ਮਾਲੀ ਮਦਦ ਹੈ, ਇੱਕ ਕਿਸੇ ਸਾਂਝੀ ਥਾਂ ਤੇ ਇਕੱਠੇ ਹੁੰਦੇ ਆ ਤੇ ਉੱਥੇ ਉਹ ਕੱਲੇ ਕੱਲੇ ਨੂੰ ਹੈਂਡ ਓਵਰ ਕਰਕੇ ਆਪਦੀ ਕਾਪੀ ਤੇ ਲਿਖ ਕੇ ਦੇ ਚਲਾ ਜਾਂਦਾ ਕਿ ਮੈਂ ਇਹਨਾਂ ਨੂੰ ਦੇਤਾ। ਇਹ ਪੈਸਾ ਕਿੱਥੋਂ ਆਉਂਦਾ ਹੈ? ਇੰਨਾ ਪੈਸਾ ਕਿੱਥੋਂ ਆਉਂਦਾ, ਇਹਦੀ ਵੀ ਪੜਤਾਲ ਹੋਣੀ ਚਾਹੀਦੀ ਹੈ। ਬਹੁਤ ਕੁਝ ਪਿਆ ਜਿਹੜਾ ਸਾਡੀ ਜਿਹੜੀ ਇਹ ਡੀਪ ਸਟੇਟ ਦੇ ਅੰਦਰ ਜਿੰਨਾ ਕੁਝ ਹੋ ਰਿਹਾ, ਬਹੁਤ ਕੁਝ ਪਿਆ। ਇਹਦੀ ਤਾਂ ਮੇਰੇ ਖਿਆਲ ਮੁਤਾਬਕ ਆਪਾਂ ਤਾਂ ਇਕੱਲੀ ਜ਼ਮਾਨਤ ਦੀ ਗੱਲ ਕਰ ਰਹੇ, ਬੜਾ ਕੁਝ ਪੜਤਾਲਣ ਵਾਲਾ ਹੈ। ਜਿਹੜੀਆਂ ਜ਼ਿਆਦਤੀਆਂ ਹੁੰਦੀਆਂ, ਮਨੁੱਖੀ ਅਧਿਕਾਰਾਂ ਵਾਲੇ ਬੰਦੇ ਲਾਸ਼ਾਂ 'ਚ ਕਿਵੇਂ ਤਬਦੀਲ ਹੁੰਦੇ, ਉਹਦਾ ਕਾਰਨ ਇਹੋ ਹੀ ਹੈ।
ਜੀ।